ਦੋਸਤੋ, ਅੱਜ ਕੱਲ੍ਹ ਨਵੇਂ ਡਿਜੀਟਲ ਦੌਰ ਦੇ ਵਿੱਚ ਐਦਾਂ ਦੀਆਂ ਧੋਖੇ ਧੜੀਆਂ ਸ਼ੁਰੂ ਹੋ ਗਈਆਂ ਕਿ ਅਸੀਂ ਕਿਸੇ ਨਾ ਕਿਸੇ ਮੁਸੀਬਤ ਦੇ ਵਿੱਚ ਵੀ ਫਸ ਸਕਦੇ ਹਾਂ। ਸਾਡੀ ਗੱਡੀ ਵੈਨਿਊ PB 32 AB 7757, ਜਿਹੜੀ ਪਿਛਲੇ 5 ਜਾਂ 6 ਦਿਨਾਂ ਤੋਂ ਲਗਾਤਾਰ ਘਰ ਖੜੀ ਆ ਤੇ ਉਹਦੇ ਟੋਲ ਪਲਾਜ਼ੇ ਉੱਤੇ ਸਾਡੇ ਫਾਸਟੈਗ ਤੋਂ ਪੈਸੇ ਕੱਟੇ ਜਾ ਰਹੇ ਹਨ। ਪਹਿਲਾ ਟੋਲ ਪਲਾਜ਼ਾ ਸ਼ਰਾਸੀ, ਇਹ ਯੂਪੀ ਦੇ ਵਿੱਚ ਕੱਟ ਹੋਇਆ। ਦੂਜਾ ਮਨੇਸਰ ਰਾਤ ਨੂੰ 11:34 ਮਿੰਟ ਤੇ। ਤੀਜਾ ਟੋਲ ਪਲਾਜ਼ਾ ਸ਼ਾਹਜਹਾਂਪੁਰ ਰਾਤ 1:45 ਮਿੰਟ ਤੇ। ਇਹ 9 ਵਜੇ ਤੋਂ ਟੋਲ ਕੱਟਣੇ ਸਟਾਰਟ ਹੋਏ ਆ, 9:53 ਮਿੰਟ ਤੋਂ, ਤੇ ਟੋਲ ਰਾਤ 1:45 ਤੱਕ ਮੈਸੇਜ ਆਉਂਦੇ ਰਹੇ। ਰਾਤ ਨੂੰ ਸੁੱਤੇ ਹੋਣ ਕਰਕੇ ਸਾਨੂੰ ਉਹਨਾਂ ਮੈਸੇਜਾਂ ਦਾ ਪਤਾ ਨਹੀਂ ਲੱਗਾ। ਗੱਡੀ ਸਾਡੀ ਗੈਰੇਜ 'ਚ ਖੜੀ ਸੀ, ਅਸੀਂ ਘਰ ਸੀਗੇ ਤੇ ਇਹ ਗੱਡੀ ਸਾਡੇ ਮੇਰੇ ਨਵਦੀਪ ਭਰਾ ਦੇ ਨਾਂ ਦੇ ਉੱਤੇ ਆ। ਤੇ ਅਸੀਂ ਅੱਜ ਇਸ ਧੋਖਾਧੜੀ ਨੂੰ ਲਈ ਅਸੀਂ ਅੱਜ SSP Nawanshahr ਦੇ ਦਰਖਾਸਤ ਦੇ ਕੇ ਸਿਟੀ ਥਾਣੇ ਵਿੱਚ ਇਹਦਾ FIR ਵੀ ਕਰਵਾਈ ਆ। ਤੇ ਜਿਹੜੀ ਗੱਡੀ ਕਟਵਾ ਰਹੀ ਆ, ਉਹ ਡਿਜ਼ਾਇਰ ਗੱਡੀ ਆ, ਨਵੇਂ ਮਾਡਲ ਦੀ ਡਿਜ਼ਾਇਰ ਗੱਡੀ ਆ, ਗ੍ਰੇ ਕਲਰ ਦੀ। ਤੇ ਇਹ ਗੱਡੀ ਉੱਤੇ ਸਾਡੀ ਨੰਬਰ ਪਲੇਟ ਗਲਤ ਲਾ ਕੇ ਵਾਰ-ਵਾਰ ਸਾਡਾ ਟੋਲ ਦਾ ਮਿਸਯੂਜ਼ ਹੋ ਰਿਹਾ ਹੈ। ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸ ਪ੍ਰੋਬਲਮ ਨੂੰ ਅਸੀਂ ਕਿੱਦਾਂ ਨਜਿੱਠਾਂਗੇ? ਜੇ ਕੋਈ ਅਗਲਾ ਬੰਦਾ ਕੋਈ ਕਾਂਡ ਕਰ ਦਿੰਦਾ ਆ, ਕੋਈ ਵਾਰਦਾਤ ਕਰ ਦਿੰਦਾ ਆ, ਤਾਂ ਨੰਬਰ ਉੱਥੇ ਸਾਡੀ ਗੱਡੀ ਦਾ ਆਉਣਾ ਹੈ। ਇਹ ਡਿਜੀਟਲ ਦੌਰ ਦੇ ਵਿੱਚ ਇੰਨੇ ਕੁ ਧੋਖੇ ਹੋ ਰਹੇ ਆ ਵੀ ਅਸੀਂ ਇਹਨਾਂ ਦੀ ਪੂਰਤੀ ਕਿੱਦਾਂ ਕਰਾਂਗੇ? ਕਿਉਂਕਿ ਸਾਡੀ ਗੱਡੀ ਘਰ ਖੜੀ ਆ ਤੇ ਪੈਸੇ ਉੱਥੇ ਕੱਟ ਹੋ ਰਹੇ ਆ, ਪੈਸੇ ਸਾਡੇ ਵਾਲਟ ਚੋਂ ਗਏ ਆ ਤੇ ਪੈਸਿਆਂ ਦੀ ਵੀ ਖਾਧੀ ਘੜੀ। ਪਰ ਜੇ ਉਹ ਜਿਹੜੀ ਗ੍ਰੇ ਕਲਰ ਦੀ ਸਵਿਫਟ ਡਿਜ਼ਾਇਰ ਗੱਡੀ ਦੇ ਵਿੱਚ ਕੋਈ ਗੈਂਗਸਟਰ ਬੈਠਾ ਹੋਇਆ ਜਾਂ ਕੋਈ ਕ੍ਰਿਮੀਨਲ ਬੈਠਾ ਹੋਇਆ, ਟੋਲ ਪਲਾਜ਼ਾ ਕੱਟਦਾ, ਕੋਈ ਕਿਤੇ ਜਾ ਕੇ ਵਾਰਦਾਤ ਕਰਦਾ ਆ, ਉਸ ਚੀਜ਼ ਦਾ ਜ਼ਿੰਮੇਵਾਰ ਕੌਣ ਹੋਵੇਗਾ? ਤੋ ਇਹ ਜ਼ਿੰਮੇਵਾਰੀ ਕਿਹਦੀ ਤੈਅ ਹੋਏਗੀ? ਅਸੀਂ ਅੱਜ ਸਿਟੀ ਥਾਣੇ Nawanshahr ਵਿੱਚ ਦਰਖਾਸਤ ਦਿੱਤੀ ਆ ਤੇ FIR registered ਕਰਾਈ ਆ। ਜੋ ਵੀ ਜੇ ਕੱਲ੍ਹ ਨੂੰ ਕੋਈ ਵੀ ਅਣਹੋਣੀ ਘਟਨਾ ਵਾਪਰਦੀ ਆ ਜਾਂ ਸਾਡੇ ਤੇ ਕੋਈ ਆਂਦਾ ਆ, ਉਹਦਾ ਜ਼ਿੰਮੇਵਾਰ ਸਿੱਧਾ ਸਿੱਧਾ ਟੋਲ ਪਲਾਜ਼ਾ ਅਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨੂੰ ਤੈਅ ਕਰਨਾ ਜ਼ਰੂਰੀ ਆ, ਕਿਉਂਕਿ ਸਾਡੀ ਗੱਡੀ ਘਰ ਖੜੀ ਸੀਗੀ। ਸਾਡੇ ਕੋਲ ਸਾਡੇ ਪ੍ਰੂਫ ਵੀ ਹੈਗੇ ਆ, CCTV ਕੈਮਰੇ ਦੀ ਰਿਕਾਰਡਿੰਗ ਵੀ ਹੈਗੀ ਆ ਕਿ ਸਾਡੀ ਗੱਡੀ ਪਿਛਲੇ 5 ਤੋਂ 6 ਦਿਨਾਂ ਤੋਂ ਘਰ ਖੜੀ ਸੀਗੀ।
ਤੇ ਵੀਰ ਮੇਰਾ ਘਰ ਬੈਠਾ ਸੀਗਾ ਤੇ ਅਸੀਂ ਇਕੱਠੇ ਸੀਗੇ, 2-3 ਦਿਨ ਤੋਂ ਇਕੱਠੇ ਰਹੇ ਅਸੀਂ, ਕੋਈ ਕਿਤੇ ਨਹੀਂ ਗਿਆ। ਪਰ ਜਿਹੜਾ ਟੋਲ ਪਲਾਜ਼ਾ ਕੱਟ ਰਿਹਾ, ਉਹ ਗ੍ਰੇ ਕਲਰ ਦੀ ਡਿਜ਼ਾਇਰ ਗੱਡੀ ਆ। ਉਹਨਾਂ ਨੇ ਜਾਂ ਤਾਂ ਜਾਅਲੀ ਨੰਬਰ ਪਲੇਟ ਲਾਈ ਹੋਈ ਆ ਜਾਂ ਫਿਰ ਜਾਅਲੀ ਫਾਸਟੈਗ ਬਣਾ ਕੇ। ਪਰ ਹੁਣ ਇਸ ਫਾਸਟੈਗ ਕੰਪਨੀ ਦੇ ਉੱਤੇ, SBI ਦੇ ਉੱਤੇ ਅਸੀਂ ਟੋਲ ਨੰਬਰ ਦੇ ਉੱਤੇ ਕਾਲਾਂ ਕੀਤੀਆਂ ਤੇ ਸਾਡੇ ਨਾਲ ਕੋਈ ਵੀ ਸੰਪਰਕ ਕਿਸੇ ਦਾ ਨਹੀਂ ਹੋ ਰਿਹਾ, ਕੋਈ ਵੀ ਸਾਡਾ ਫੋਨ ਨਹੀਂ ਚੱਕ ਰਿਹਾ। ਸਰਕਾਰੀ ਅਸੀਂ ਟੋਲ ਪਲਾਜ਼ੇ ਦਾ ਪਲੇਟ ਇਸ ਕਰਕੇ ਲਈ ਸੀ ਕਿ ਸਰਕਾਰ ਸਾਨੂੰ ਸੇਫ ਲੱਗਦੀ ਹੈ, SBI ਸਾਨੂੰ ਸੇਫ ਲੱਗਦੀ ਸੀ। ਲੈਣ ਨੂੰ ਅਸੀਂ HDFC ਦਾ ਵੀ ਲੈ ਸਕਦੇ ਸੀ, ਐਕਸਿਸ ਦਾ ਵੀ ਲੈ ਸਕਦੇ ਸੀ, ਪਰ ਅਸੀਂ ਪ੍ਰੈਫਰ ਕੀਤਾ SBI ਦਾ ਫਾਸਟੈਗ ਲੈਣ ਦੇ ਲਈ। ਪਰ ਇੱਥੇ ਵੀ ਸਾਡਾ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਹ ਨਾ ਤਾਂ ਕੋਈ ਫੋਨ ਚੱਕ ਰਿਹਾ, ਨਾ ਕੋਈ ਗੱਲ ਕਰ ਰਿਹਾ ਆ। ਇਸੇ ਹੀ ਵਜ੍ਹਾ ਦੇ ਨਾਲ ਸਾਨੂੰ ਟੋਲ ਪਲਾਜ਼ਾ ਜਿਹੜਾ ਇੱਥੇ ਸਾਡੇ ਕਾਠਗੜ੍ਹ ਦੇ ਕੋਲ ਟੋਲ ਪਲਾਜ਼ਾ ਆ, ਅੱਜ ਅਸੀਂ ਉੱਥੇ ਗਏ। ਉੱਥੇ ਜਾ ਕੇ ਵੀ ਕੰਪਲੇਂਟ ਰਜਿਸਟਰ ਕਰਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਜ਼ਰੂਰ ਸਾਡੀ ਮਦਦ ਕੀਤੀ, ਪਰ ਉਹਨਾਂ ਨੇ ਇੱਕ ਜਵਾਬ ਦੇ ਦਿੱਤਾ ਕਿ ਜਿੱਥੇ ਜਿੱਥੇ ਟੋਲ ਪਲਾਜ਼ੇ ਕੱਟ ਹੋਏ ਆ, ਉਹ ਸਾਡੇ ਟੈਰੀਟਰੀ ਦੇ ਅੰਡਰ ਨਹੀਂ ਆਉਂਦੇ ਤੇ ਅਸੀਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੇ। ਪਰ ਫਿਰ ਵੀ ਅਸੀਂ ਆਪਣੇ ਜੈਕ ਲਾ ਕੇ ਉਹਨਾਂ ਦੀ ਮਦਦ ਦੇ ਨਾਲ ਜਿਹੜੀ ਗੱਡੀ ਦਾ ਟੋਲ ਪਲਾਜ਼ਾ ਕੱਟ ਹੋਇਆ ਆ, ਉਹਦੀ ਫੋਟੋ ਅਸੀਂ ਨਾਲ ਜ਼ਰੂਰ ਨੱਥੀ ਕਰਾਂਗੇ, ਜ਼ਰੂਰ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਮੇਰੀ ਬੇਨਤੀ ਇਹੀ ਆ ਵੀ ਇਹਦੇ ਲਈ SBI ਤੇ ਟੋਲ, ਜਿੱਥੇ ਟੋਲ ਕੱਟ ਹੋਏ ਆ, ਉਹਨਾਂ ਤੱਕ ਵੀ ਮੈਸੇਜ ਸਾਨੂੰ, ਕਿਉਂਕਿ ਸਮਝ ਹੀ ਨਹੀਂ ਲੱਗਦੀ ਸੀ ਵੀ ਪਹਿਲਾਂ ਅਸੀਂ ਕੰਪਲੇਂਟ ਕਰੀਏ ਕਿੱਥੇ, ਕਿੱਥੇ ਅਸੀਂ ਜਾਈਏ, ਕਿਹਨੂੰ ਅਸੀਂ ਗੱਲ ਪੁੱਛੀਏ, ਕਿਹਨਾਂ ਗੱਲ ਕਰੀਏ। ਪਹਿਲਾ ਪ੍ਰੈਫਰੈਂਸ ਸਾਡਾ ਇਹੀ ਸੀਗਾ ਕਿ ਅਸੀਂ SBI ਦੇ ਨਾਲ ਕੰਟੈਕਟ ਕਰਕੇ ਉਹਨਾਂ ਦਾ ਫਾਸਟੈਗ ਬਲੌਕ ਕਰਵਾ ਸਕੀਏ, ਪਰ ਨਹੀਂ, ਇਦਾਂ ਰੋਜ਼ ਕੱਟ ਹੋ ਰਿਹਾ। ਤਿੰਨ ਤਿੰਨ ਟੋਲ ਪਲਾਜ਼ੇ ਇੱਕੋ ਰਾਤ ਦੇ ਵਿੱਚ ਕੱਟ ਹੋਏ ਆ। ਉਹ ਕੱਟ ਵੀ ਸਾਰੇ ਡਿਜ਼ਾਇਰ ਗੱਡੀ ਗ੍ਰੇ ਕਲਰ ਦੇ ਹੋ ਰਹੇ। ਸੋ ਮੈਂ ਇਹ ਮੁੱਦਾ ਤੁਹਾਡੀ ਕਚਹਿਰੀ ਵਿੱਚ ਰੱਖ ਰਿਹਾ ਹਾਂ ਕਿ ਜੋ ਸੇਮ ਰੂਟ ਬਣਿਆ, ਮਨੇਸਰ ਵਾਲਾ ਰੂਟ ਆ ਜਿਹੜਾ, ਉਸ ਰੂਟ ਦੇ ਉੱਤੇ ਜਿੰਨੇ ਟੋਲ ਸੀਗੇ, ਉਹਨਾਂ ਦੇ ਉੱਤੇ ਟੋਲ ਪਲਾਜ਼ੇ ਤੇ ਟੋਲ ਕੱਟ ਹੋਇਆ।
ਸੇਮ ਰੂਟ ਜੋ ਬਣ ਹੀ ਰਿਹਾ ਜਾਣ ਦਾ ਉਹਦਾ ਤੇ
ਸੋ ਇਹ ਮੁੱਦਾ ਮੈਂ ਤੁਹਾਡੀ ਕਚਹਿਰੀ 'ਚ ਰੱਖ ਰਿਹਾ ਹਾਂ ਤਾਂ ਜੋ ਮੈਂ ਇੱਕ ਆਪਾਂ ਮੇਰਾ ਭਰਾ ਆ ਜਿਹੜਾ, ਇਹ ਪ੍ਰੂਫ ਸਾਬਤ ਹੋ ਸਕੇ ਵੀ ਅਸੀਂ ਘਰ ਸੀਗੇ ਤੇ ਅਸੀਂ FIR ਵੀ ਉਸੇ ਬੇਸ ਦੇ ਉੱਤੇ ਕਰਵਾਈ ਆ। ਸੋ ਇਹ ਡਿਜੀਟਲ ਦੁਨੀਆ ਨੂੰ ਮੈਂ ਸਮਝਣ ਤੋਂ ਪਰੇ ਆ ਤੇ ਉੱਦਾਂ ਅਸੀਂ ਕਹਿੰਦੇ ਆ ਵੀ ਦੁਨੀਆ ਦੀ ਅਸੀਂ ਪਹਿਲੀ ਪਾਵਰ ਬਣਨਾ ਆ, ਪਰ ਇਦਾਂ ਦੀਆਂ ਧੋਖੇ ਧੜੀਆਂ ਤੋਂ ਅਸੀਂ ਕਦੋਂ ਬਚਾਂਗੇ? ਸੋ ਸਾਰੇ ਵੀਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਟੋਲ ਕਰਮੀਆਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਪੁਲਿਸ ਤੱਕ ਪਹੁੰਚ ਸਕੇ। ਧੰਨਵਾਦ ਤੁਹਾਡਾ।
ਧੰਨਵਾਦ।
ਪੇਟ, ਪਿਸ਼ਾਬ, ਚਮੜੀ, ਲੀਵਰ, ਔਰਤ ਮਰਦ ਰੋਗਾਂ ਦੇ ਮਾਹਰ। ਸ਼ੂਗਰ ਰੋਗ ਤੋਂ ਪੱਕਾ ਛੁਟਕਾਰਾ। ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ 98763 79499, 98763 79499। Nawanshahr Doaba YouTube channel, ਸੰਪਰਕ 98763 79499।